ਅਗੇਂਸਟ ਹੋ ਗਏ, ਉਹਨਾਂ ਨੇ ਪ੍ਰੋਟੈਸਟ ਵਗੈਰਾ ਕੀਤੇ। ਤੇ ਇਹ ਵਾਲੇ ਜਿਹੜੇ ਏਰੀਏ ਦੇ ਕਿਸਾਨ ਸੀਗੇ, ਇਹ ਰਸ਼ੀਆ ਦੇ ਵਿੱਚ ਮਿਲਣਾ ਚਾਹੁੰਦੇ ਸੀ। ਇੱਥੇ ਇਹਨਾਂ ਨੇ ਰੈਫਰੈਂਡਮ ਕਰਾਇਆ, ਇੱਥੇ ਵੋਟਾਂ ਪਈਆਂ, ਤਾਂ ਇੱਥੋਂ ਦੇ ਬਹੁਤ ਸਾਰੇ ਲੋਕਾਂ ਨੇ ਇਹ ਕਿਹਾ ਕਿ ਅਸੀਂ ਰਸ਼ੀਆ ਦੇ ਵਿੱਚ ਰਹਿਣਾ, ਕਿਉਂਕਿ ਯੂਕਰੇਨ ਦਾ ਜਿਹੜਾ ਜ਼ੈਲੈਂਸਕੀ ਹੈਗਾ, ਉਹ ਸਾਡੇ ਹਿੱਤ ਦੀ ਗੱਲ ਨਹੀਂ ਕਰਦਾ, ਉਹ ਸਾਡੀਆਂ ਜ਼ਮੀਨਾਂ ਹੋਰ ਕੰਪਨੀਆਂ ਨੂੰ ਦੇਣੀਆਂ ਚਾਹੁੰਦਾ ਸੀ। ਸੋ ਇਹ ਵਾਲਾ ਖਿੱਤਾ ਹੁਣ ਜਿਹੜਾ ਰਸ਼ੀਆ ਨੇ ਜਿੱਤ ਕੇ ਇਹਨੂੰ ਆਪਣੇ ਵਿੱਚ ਮਿਲਾ ਲਿਆ ਆ। ਜੇਕਰ ਹੁਣ ਕੱਲ੍ਹ ਨੂੰ ਡੋਨਲਡ ਟਰੰਪ ਇਹਨਾਂ ਦੀ ਇਹ ਮੀਟਿੰਗ ਕਰਾਊਗਾ, ਜਦੋਂ ਇਹ ਵਾਰ ਖਤਮ ਹੋਣੀ ਆ, ਲਿਖ ਕੇ ਲੈ ਲਓ, ਇਹ ਵਾਲਾ ਏਰੀਆ ਇਹ ਰਸ਼ੀਆ ਕਦੀ ਵੀ ਨਹੀਂ ਛੱਡੂਗਾ। ਸੋ ਇਹ ਵਾਲਾ ਇੱਕ ਏਰੀਆ ਸੀਗਾ ਜਿਹੜਾ ਸਭ ਤੋਂ ਜ਼ਿਆਦਾ ਉਪਜਾਊ ਆ, ਜਿਹੜਾ ਕਣਕ ਪੈਦਾ ਕਰਦਾ, ਦੂਏ ਨੰਬਰ ਤੇ ਆਉਂਦਾ ਪੰਜਾਬ। ਦੂਸਰੀ ਗੱਲ, ਜੇਕਰ ਅਸੀਂ ਗੱਲ ਕਰ ਦਿੰਦੇ ਹਾਂ ਕਿ ਇੱਥੇ ਪਾਣੀ ਬਹੁਤ ਡੂੰਘੇ ਹੋ ਚੁੱਕੇ ਆ, ਪਰ ਜੇਕਰ ਮੈਂ ਤੁਹਾਨੂੰ ਦੱਸਾਂ ਕਿ ਜੇ ਸਾਡਾ ਸਤਲੁਜ ਦਾ ਪਾਣੀ ਪ੍ਰੋਪਰ ਹੀ ਇੱਥੇ ਪੰਜਾਬ ਦੇ ਵਿੱਚ ਆਉਣ ਲੱਗ ਪਏ, ਪਿੱਛੇ ਜਿੰਨੇ ਡੈਮ ਲੱਗੇ ਹੋਏ ਆ ਜਿੱਥੋਂ ਉਹ ਸ਼ੁਰੂ ਹੁੰਦਾ, ਜੇਕਰ ਉਹ ਵੀ ਸਾਰਾ ਸਿਸਟਮ ਇੱਥੇ ਆਉਣ ਲੱਗ ਜਾਏ, ਜਿਹੜਾ ਰਣਜੀਤ ਸਾਗਰ ਡੈਮ ਆ।